ਕਿਸਮਤ ਰਹੀ ਆ ਬਈ ਤੇ ਮੰਮੀ ਡੇੜੀ ਜੀ ਉਹ ਤੋਂ ਗਾਣਾ ਵੀ ਨਹੀਂ ਕੋਈ ਚੱਲਿਆ ਕੈਸੂਲ ਮੇਰੀ ਮੰਮੀ ਦੇ ਮੌਤ ਤੋਂ ਬਾਅਦ ਡੇੜੀ ਦੀ ਮੌਤ ਬਾਅਦ ਚੱਲਿਆ ਜਦੋਂ ਬਈ ਉਹ ਕਿਤੇ ਸਿਗਨ ਲਾਉਣ ਵੇਲੇ ਸਾਤੋਂ ਗੱਡੀ ਚੋਂ ਐ ਹੱਲ ਗਈ ਹੂੰ ਮੇਰੀ ਮੰਮੀ ਤੜਫੇ ਰ ਆ ਬਈ ਉਹ ਚੀਜ਼ ਮੈਨੂੰ ਅੱਜ ਵੀ ਅੱਖਾਂ ਮੂਰੇ ਘੁੰਮਦੀ ਆ ਤੇ ਆਪਨੇ ਮੇਰੇ ਮੋਢਾ ਤੇ ਐ ਹੱਥ ਧਰਤਾ ਮਾਰ ਹੂੰ ਮੈਂ ਮਾਰ ਜਾਤੇ ਤਾਂ ਇਹ ਕੰਮ ਹੋ ਗਿਆ ਜਦੋਂ ਮੈਂ ਉੱਥੋਂ ਬਾਹਰ ਜਾਣਾ ਹੈ ਆਮਨੇ ਵੀ ਜਦੋਂ ਲੌਕੀ ਜਾਵੇ ਫਾਲੇਗਾ ਮੈਂ ਨਾ ਰੋਇਆ ਰ ਮੇਰਾ ਜੀਵੋ ਤਾਂ ਸਾਰਾ ਕੁਝ ਲੁੱਟ ਗਿਆ ਤੇ ਤਾਂ ਵੱਡਾ ਹੌਸਲਾ ਮਾਂ-ਬਾਪ ਦਾ ਹੁੰਦਾ ਹੂੰ ਸੰਦੀਪ ਬਾਈ ਜ ਕੋਈ ਕੁਸ ਮਰਜ਼ੀ ਕਰ ਦੇ ਕਿਹਨੂੰ ਦੱਸਾਂਗੇ ਜਾ ਕੇ ਵੀ ਮੇਰੇ ਮੈਨੂੰ ਧਮਕੀ ਆਈ ਆ ਹੂੰ ਠੀਕ ਆ ਜੇ ਮਾਂ ਆਉਂਦੀ ਬੰਦਾ ਉਹਦੇ ਕੋਲੇ ਮਨ ਹਵਲਾ ਕਰ ਲੂ ਐਂ ਹੁੰਦਾ ਵੀ ਮੇਰਾ ਪਾਪਾ ਖੜਾ ਜਾ ਰਮਾ ਅਗਰ ਕੋਈ ਚੱਕਰ ਨਹੀਂ ਹੂੰ ਨਹੀਂ ਪਰ ਮਤਲਬ ਚਲੋ ਤੁਹਾਡਾ ਪਰਸਨਲ ਸਵਾਲ ਵੀ ਇੱਕੋ ਦੌਰ ਜੇ ਚ ਹੀ ਗਏ ਨੇ ਮੰਮੀ ਡੈਡੀ ਜਾਂ ਫਿਰ ਫਾਦਰ ਸਾਹਿਬ ਪਹਿਲਾਂ ਗਏ ਬਾਬਾ ਡੇਢ ਡੇਢ ਤੇ 2 ਸਾਲ ਦੇ ਵਿੱਚ ਵਿੱਚ ਬਾਗੇ ਦੋਏ ਅੱਛਾ ਉਦੋਂ ਲਿਖਦੇ ਸੀ ਗਾਣੇ ਹਾਂ ਬਈ ਉਦੋਂ ਲਿਖਦੇ ਸੀ ਗਾਣੇ ਇੱਕ ਕਿਸਮ ਦੇ ਰਹੀ ਆ ਬਈ ਹੂੰ ਜਦੋਂ ਮੰਮੀ ਡੈਡੀ ਸੀ ਹੂੰ ਉਦੋਂ ਗਾਣਾ ਵੀ ਨਹੀਂ ਕੋਈ ਚੱਲਿਆ ਕਿਆ ਸੂਲ ਮੇਰੀ ਮੰਮੀ ਦੀ ਮੌਤ ਤੋਂ ਬਾਅਦ ਰੈੜੀ ਦੀ ਮੌਤ ਬਾ ਚੱਲਿਆ ਉਹ ਚੀਜ਼ ਤੁਹਾਨੂੰ ਤੰਗ ਕਰਦੀ ਹੈ ਮੈਂ ਨਿਯਾਇਜ ਬਾਈ ਮੈਂ ਬਹੁਤ ਰੋਣਾ ਚੀਜ਼ ਨੂੰ ਜਿਹੜੇ ਕੱਲਾ ਮੈਨੂੰ ਇਹ ਸੀ ਯਾਰ ਬਈ ਉਹਨਾਂ ਕਿਉਂਕਿ ਮੇਰੀ ਮੰਮੀ ਨੂੰ ਇਹ ਸੀ ਯਾਰ ਬਈ ਮੈਂ ਬਹੁਤ ਸੇਵਾ ਕੀਤੀ ਸਾਡੇ ਗੁਰੂ ਘਰਾਂ ਵਿੱਚ ਆ ਕੇ ਨੰਗੇ ਪੈਰੀ ਸੇਵਾ ਕਰਨੀ ਲੋਕਾਂ ਨੇ ਕਹਣਾ ਯਾਰ ਇਹਦੇ ਦਿਮਾਗ ਚ ਪਰਖ ਪੈ ਗਿਆ ਇਹਨਾਂ ਦੇ ਮੁੰਡੇ ਦੇ ਪਰ ਮੇਰੇ ਅੰਦਰ ਇਹ ਅੱਗੇ ਸੀ ਵੀਰੇ ਮੇਰੇ ਮਾਪੇ ਦਾ ਨਾਮ ਹੈ ਚਲਾਉਣਾ ਮੈਂ ਆਪਦਾ ਨਾਮ ਬਣਾਉਣਾ ਵੀ ਪਤਾ ਲੱਗੇ ਕਿ ਕਿਸ ਨਹੀਂ ਯਾਰ ਵੀ ਕੋਈ ਬੰਦਾ ਹੈਗਾ ਨਾ ਕਿਉਂਕਿ ਸਾਡੇ ਪਿੰਡ ਬਾਈ ਮੱਟ ਸੀ ਲੋਕਾਂ ਨੇ ਤੂੰ ਮੱਟ ਬਣਦੇ ਆ ਯਾਰ ਕਿਉਂਕਿ ਹੁੰਦਾ ਨਾ ਜਿਹੜੇ ਪਿੰਡ ਚ ਤਾਕੜਾ ਪਲੇਅਰ ਆ ਜੇ ਮਾੜਾ ਹਟਦਾ ਨੂੰ ਟੌਟ ਮਾਰਦੇ ਆ ਬੰਦੇ ਹਨਾ ਉਹ ਟੌਟੋ ਮਰ ਜੀ ਮੈਨੂੰ ਤਾਂ ਕਾਮਯਾਬ ਹੋਇਆ ਉਹਦੇ ਮਾਂ ਪਿਓ ਵਗੇ ਬਈ ਬਹੁਤ ਚਲੋ ਬਹੁਤ ਔਖਾ ਹੁੰਦਾ ਬਈ ਉਹ ਤਾਂ ਮਤਲਬ ਉਹ ਦਰਦ ਨੂੰ ਫਿਰ ਕਿਵੇਂ ਮਤਲਬ ਮਾਤਾ ਜੀ ਕਿਦਾਂ ਹੱਟ ਟੈਕ ਹੋਇਆ ਜਾਂ ਕੋਈ ਕੋਈ ਲੰਮੀ ਬਿਮਾਰੀ ਸੀ ਉਦੋਂ ਬਈ ਇਹ ਤਾਂ ਕੋਰੋਨਾ ਵੇਲੇ ਚੰਗੀ ਭਲੀ ਸੀ ਕੋਈ ਚੱਕ ਕੋਈ ਨਹੀਂ ਸੀ ਬਈ ਹੂੰ ਬਸ ਬੁਖਾਰ ਚੜਿਆ ਸੈਟ ਹੋ ਗਈ ਹੂੰ ਉਸ ਤੋਂ ਬਾਅਦ ਬਹੁਤ ਬਹੁਤ ਔਖਾ ਹੈ ਮੇਰੇ ਤਨ ਕ ਗੱਲਾਂ ਬਈ ਭੁੱਲਦੀਆਂ ਨਹੀਂ ਮੇਰੀ ਜ਼ਿੰਦਗੀ ਜੀ ਕਦੇ ਵੀ ਹੂੰ ਮੈਨੂੰ ਸਾਰਾ ਦਿਨ ਬਾਅਦ ਮੇਰੀ ਮਾਂ ਸਾਰਾ ਦਿਨ ਮਣੀ ਮਣੀ ਕਰਦੀ ਰਹਿੰਦੀ ਸਾਰਾ ਦਿਨ ਹੂੰ ਇੱਧਰ ਆਇਆ ਇੱਧਰ ਆਇਆ ਪਤਾ ਕਰ ਲਾ ਕਰ ਲਾ ਡੇੜੀ ਨਾ ਮਾਂ ਹਣਾ ਹੂੰ ਤੇ ਜਦੋਂ ਬਈ ਮੈਂ ਮਸ਼ੀਨ ਲੈ ਕੇ ਆਇਆ ਸੀ ਮੈਂ ਟੂੜੇ ਲਈ ਮਸ਼ੀਨ ਲਾਈ ਹੋਈ ਸੀ ਜਦੋਂ ਹੂੰ ਹੂੰ ਜਦੋਂ ਮੈਂ ਘਰੇ ਆਇਆ ਬਈ ਘਰ ਖਾਲੀ ਮੈਂ ਉੱਥੋਂ ਬਈ ਖਾਣ ਨੂੰ ਲੈ ਕੇ ਕੁਸ ਮੈਂ ਚੱਲਿਆ ਯਾਰਾ ਜਾ ਕੇ ਮੰਮੀ ਨੂੰ ਖਵਾਵਾਂ ਮੈਨੂੰ ਕਿਹਾ ਇਵੇਂ ਮੈਨੂੰ ਕਹਿੰਦੇ ਵੀ ਟੂਟਲੀ ਹੋਈ ਆ ਮਾਂ ਚੱਲ ਯਾਰ ਮੈਂ ਉਧਰ ਸੋ ਸੁ ਲਿਆ 4-5 ਕਿਲੋ ਬਈ ਕੇਲੇ ਲਈ ਆਵਾਂ ਹੂੰ ਮੈਂ ਮਾਂ ਨੂੰ ਹੋਮ ਜਾ ਕੇ ਜਦੋਂ ਮੈਂ ਘਰੇ ਆ ਕੇ ਦੇਖਿਆ ਸਾਡੇ ਘਰੇ ਕੋਈ ਨਹੀਂ ਮਰੀ ਤਾਂ ਉੱਤੀ ਮੇਰੇ ਭਾਈ ਔੜੇ ਨਾ ਕੋਸਾ ਮੈਨੂੰ ਵੀ ਆ ਕੀ ਵਗੈਰ ਦਾਖਲ ਕੀਤੀ ਸੀ ਬਈ ਹਮ ਹਣਾ ਸੁਨਾਮ ਹਸਪਤਾਲ ਦੇ ਵਿੱਚ ਹਮ ਤੇ ਉਸ ਤੋਂ ਬਾਅਦ ਜਦੋਂ ਭਾਈ ਬਿਮਾਰ ਹੁੰਦੀ ਆ ਘਰੇਲੇ ਉਦੋਂ ਭਾਈ ਆਕਸੀਜਨ ਨਹੀਂ ਮਿਲਦੀ ਸੀ ਮੇਰੇ ਇਹਨਾਂ ਕ ਸਰਕਲ ਸੀ ਭਾਈ ਦੋਸਤਾਂ ਮਿੱਤਰਾਂ ਦਾ ਹਲ-ਗਲੇ ਪੰਡਾਂ ਦੇ ਵਿੱਚ ਹਣਾ ਬਿਲਕੁਲ ਮੈਂ ਵੀ 4-5 ਸਿਲੰਡਰ ਲਿਆ ਆ ਆਕਸੀਜਨ ਵਾਲੇ ਠੀਕ ਆ ਜਦੋਂ ਭਾਈ ਉਹ ਕਿਤੇ ਆਕਸੀਜਨ ਲਾਉਣ ਵੇਲੇ ਸਾਥੋਂ ਗੱਡੀ ਚੋਂ ਐ ਹੱਲ ਗਈ ਹਮ ਮੇਰੀ ਮੰਮੀ ਤੜਫੇ ਰ ਭਾਈ ਉਹ ਚੀਜ਼ ਮੈਨੂੰ ਅੱਜ ਵੀ ਅੱਖਾਂ ਮੂਰੇ ਘੁੰਮਦੀ ਆ ਉਸ ਤੋਂ ਬਾਅਦ ਭਾਈ ਐਂਬੂਲੈਂਸ ਆਈ ਆ ਘਰੇ ਹਮ ਤੇ ਮੈਂ ਸਾਡੇ ਗਲੀਆਂ ਬੰਦ ਮੈਂ ਉੱਥੇ ਬੈਠਾ ਪੈਰਾ ਪਰ ਮਰੂਈ ਜਾਵਾ ਮੈਨੂੰ ਡੈਡੀ ਕਹਿੰਦਾ ਨਾਲ ਚਕਾ ਦੇ ਯਾਰ ਮੈਂ ਮੇਰੇ ਜਸ਼ਮਤ ਨਹੀਂ ਯਾਰ ਹਣਾ ਤੇ ਉਸ ਤੋਂ ਬਾਅਦ ਬਈ ਮੈਨੂੰ ਕਹਿੰਦਾ ਤੈਨੂੰ ਨਾਲ ਚਲਾਣਾ ਪਊ ਮੈਂ ਡਰਾਈਵਰ ਕੋਲੇ ਮੂਰੇ ਬੈਠਾ ਮੇਰੇ ਡੈਡੀ ਮਗਰ ਬੈਠਾ ਅਸੀਂ ਜਦੋਂ ਬਈ ਸ਼ਨਾਮ ਜਾਂਦੇ ਆ ਮੀ ਉੱਤਰਿਆ ਪੂਰਾ ਫੁੱਲਾ ਮੇਰੇ ਆਪਨੇ ਮੇਰੇ ਮੁੱਢਾ ਤਰੇਮ ਹੱਥ ਧਰਤਾ ਮਾਰ ਮੈਂ ਮਾਰ ਜਾ ਪਿਆ ਕੰਨਾ ਕੰਮ ਹੋ ਗਿਆ ਫਿਰ ਉਥੇ ਬਈ ਮੈਨੂੰ ਨਹੀਂ ਪਤਾ ਵੀ ਮੈਂ ਕੀ ਹੋਇਆ ਨਾ ਇਹ ਕੀ ਨਾ ਹੋਇਆ ਕੁਝ ਨਹੀਂ ਪਤਾ ਮੈਨੂੰ ਪਤਾ ਨਹੀਂ ਪਿੰਡ ਕਦੋਂ ਆ ਗਿਆ ਘਰ ਕਦੋਂ ਮੈਂ ਸੋਣੂ ਹੋ ਗਿਆ ਬਈ ਮੈਨੂੰ ਕੁਛ ਨਾ ਸੁਣੇ ਮੈਂ ਪਤਾ ਨਹੀਂ ਕਿਵੇਂ ਫੋਨ ਕਰਤੇ ਵੀ ਮੇਰੀ ਮੰਮੀ ਮਰ ਗਈ ਐ ਹੋ ਗਿਆ ਨਾ ਪਰ ਮੈਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਮੇਰੀ ਮੰਮੀ ਦੇ ਪੋਤੇ ਕੌਣਾ ਆ ਕਿਵੇਂ ਡੈਥ ਹੋਈ ਆ ਉਹਦੇ ਸੋਣਾ ਸੀ ਉਹ ਵੀ ਬੱਚੀ ਮੱਚ ਗਈ ਸੀ ਬਈ ਹਾਂ ਬਹੁਤ ਔਖਾ ਫਿਰ ਉਹ ਤੋਂ ਬਾਅਦ ਡੈਡੀ ਡੈਥ ਹੁੰਦੀ ਆ ਬਈ ਤੁਹਾਡੇ ਡੈਡੀ ਨੇ ਅਮਰਤ ਸ਼ਕਿਆ ਸੀ ਅੰਬਰ ਗੁਰੂਕਾਰ ਦਾ ਜੱਸੀਆ ਰਾਇ ਬਈ ਬਹੁਤ ਮੈਂ ਕਹਿੰਦਾ ਉਹਦੀ ਮੌਤ ਤੋਂ ਬਾਅਦ ਪਤਾ ਲੱਗਿਆ ਉਹਦੇ ਚੰਗੇ ਕੰਮ ਕਿਸੇ ਗਰੀਬ ਕੁੜੀ ਦਾ ਵਿਆਹ ਉੱਥੇ ਕੋਈ ਕਹਿੰਦਾ ਸਾਡੇ ਪੰਜ ਦੇ ਕੇ ਆਇਆ ਉਹਨਾਂ ਨੇ 10 ਦੇ ਕੇ ਆਇਆ ਹੂੰ ਤੇ ਡੈਡੀ ਬਈ ਉਹਨੇ ਮੇਰੇ ਕੋਲੇ ਉਹਨਾਂ ਪਿਆਰ ਸੀ ਮੰਮੀ ਜੜੀ ਦਾ ਬਹੁਤ ਆਪਸ ਵਿੱਚ ਨਾ ਹੂੰ ਤੇ ਉਹਨਾਂ ਦੱਸਿਆ ਨਹੀਂ ਕਦੇ ਜਿਹੜਾ ਦਾਰੂ ਵਾਲਾ ਬੰਦਾ ਤਾਂ ਰੋ ਪਾਂਦਾ ਯਾਰ ਵੀ ਮੈਂ ਦੁਖੀ ਹਾਂ ਹੂੰ ਈਮਾਨ ਦੁਖੀ ਇਕ ਹਾਸ ਦਾ ਵਾਸਤਾ ਕਰ ਉੱਡੜ ਜਾਣਾ ਬਾਈ ਹਾਂ ਨਾ ਜਿਹਦੇ ਕਰਕੇ ਆਲ ਦਿਲ ਦਾ ਗਵਾਂਡ ਵਾਲੇ ਵੀ ਬੁੜੀਆਂ ਰਹਿਣੀਆਂ ਉੱਥੇ ਸ਼ਰਦਨਾ ਮੰਮੀ ਕੋਲੇ ਹੂੰ ਚਾਹ ਦਾ ਚੱਕ ਤੜਕੀ ਪਰ ਲਾਂਦੀ ਕੋਈ ਗੱਡੀ ਲਹਾਰਨ ਵਾਲਾ ਕੇ ਕੋਈ ਕੰਮ ਵਾਲੇ ਕੀ ਸਭ ਨੂੰ ਪੈਦਾਂ ਕੋਈ ਜੂਰੀ ਆ ਗਿਆ ਨਾ ਤੇ ਉਹ ਡੈਡੀ ਨੇ ਕਿਸੇ ਗੱਲ ਨਹੀਂ ਛੋਕੀਤੀ ਮੈਂ ਡੈਡੀ ਤੂੰ ਮਨ ਦੁਖੀ ਦੁਖੀ ਹੀ ਲਾਦਾ ਕਹਿੰਦਾ ਨਹੀਂ ਤੈਨੂੰ ਹੀ ਲਾਦਾ ਹੂੰ ਉਹ ਮੈਂ ਯਾਰ ਵੀ ਇਹ ਇਹ ਦੁਖੀ ਹੁੰਦਾ ਵੀ ਵੱਧ ਦੁਖੀ ਹੁੰਦਾ ਠੀਕ ਹੈ ਤੇ ਮੈਂ ਉਹ ਤੋਂ ਚੋਰੀ ਰਹਿੰਦਾ ਬਈ ਉਹ ਮੇਰੇ ਤੋਂ ਚੋਰੀ ਰਹਿੰਦਾ ਹੂੰ ਬਹੁਤ ਔਖਾ ਤੇ ਹਾਂ ਇੱਕ ਦਿਨ ਕੀ ਹੁੰਦਾ ਮੈਂ ਚਾਹ ਪੀਇਆ ਨਾ ਹੂੰ ਚਾਹ ਚ ਮਿੱਥੋਂ ਮਠਾ ਵੱਧ ਪੈ ਗਿਆ ਹੂੰ ਤੇ ਕਹਿੰਦਾ ਮੈਂ ਕਰਕੇ ਲਿਉਣਾ ਮੈਂ ਤੂੰ ਕਰ ਲੈ ਰੈਡੀ ਹੂੰ ਚੱਲ ਚਾਹ ਕਰ ਲੈ ਮੈਂ ਚਾਹ ਪੀ ਲਈ ਮੈਨੂੰ ਹੋਰ ਚਾਹ ਪਾ ਗਿਆ ਹੂੰ ਮੈਂ ਰੱਪਾਪਾ ਮੈਂ ਪੀ ਨਹੀਂ ਕਹਿੰਦਾ ਤੂੰ ਪੀ ਲਾ ਹੂੰ ਜਦੋਂ ਮੈਂ ਉੱਠ ਕੇ ਬਾਹਰ ਜਾਣਾ ਹੈ ਹੂੰ ਸਾਹਮਣੇ ਵੀ ਜਦੋਂ ਲੰਫ ਕੀ ਜਾਵੇ ਫਾਹ ਲੈ ਮੈਨੂੰ ਮੈਨਾਂ ਰੋਇਆ ਰਮਰ ਉਦੋਂ ਤੋਂ ਮੇਰਾ ਸਾਰਾ ਕੁਝ ਲੁੱਟ ਗਿਆ